ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਾਹਲ। ਜਦੋਂ ਤੋਂ ਐਸਆਈਟੀ ਦੇ ਵੱਲੋਂ ਆਈਜੀ ਪਰਮਰਾਜ ਸਿੰਘ ਉਮਰਾਨੰਗਲ ਦੀ ਗ੍ਰਿਫਤਾਰੀ ਹੋਈ ਹੈ, ਉਦੋਂ ਤੋਂ ਪੰਜਾਬ ਦੀ ਸਿਆਸੀ ਹਵਾ ਦੇ ਵਿੱਚ ਚਰਚਾ ਇਹ ਚੱਲ ਰਹੀ ਹੈ ਕਿ ਅਗਲਾ ਨੰਬਰ ਸੂਬੇ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਹੋਏਗਾ ਅਤੇ ਇਸ ਨੂੰ ਲੈ ਕੇ ਹੁਣ ਸੁਖਬੀਰ ਸਿੰਘ ਬਾਦਲ ਨੇ ਕੈਪਟਨ ਸਰਕਾਰ ਨੂੰ ਚੈਲੰਜ ਕਰਨੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਡਰਾਮੇ ਇਸ ਸਰਕਾਰ ਨੂੰ ਬੰਦ ਕਰਨੇ ਚਾਹੀਦੇ ਨੇ।
ਕਾਂਗਰਸ ਜਨਤਾ ਨੂੰ ਫੇਸ ਨਹੀਂ ਕਰ ਸਕਦੀ। ਉਹਨਾਂ ਦੇ ਲੋਕੀ ਫਰਸਟ੍ਰੇਟ ਹੋਏ, ਸਰਕਾਰ ਨਖਿੱਧ ਸਾਬਤ ਹੋਈ ਹੈ। ਹੁਣ ਵਿਧਾਨ ਸਭਾ 'ਚ ਬਹਿ ਕੇ, ਕਿਉਂਕਿ ਤੁਹਾਡੇ ਨੰਬਰ ਜ਼ਿਆਦੇ ਆ, ਤੁਸੀਂ ਗਾਲਾਂ ਕੱਢ ਲਓਗੇ, ਕਿੰਨੀਆਂ ਗਾਲਾਂ ਕੱਢ ਲਓਗੇ, ਪਰ ਬਾਹਰ ਤੁਹਾਨੂੰ ਜਨਤਾ ਗਾਲਾਂ ਕੱਢੂਗੀ, ਤੁਹਾਨੂੰ ਜਨਤਾ ਛਿੱਤਰ ਫੇਰੂਗੀ। ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਰਕਾਰ ਉਹਨਾਂ ਦੀ ਹੈ, ਕਰ ਲਓ ਹਿੰਮਤ ਹੈ। ਯਾਰ ਗੱਲ ਹੈ, ਤੁਸੀਂ ਡਰਾਮੇ, ਮੈਂ ਵੀ ਕਹਿ ਰਿਹਾ, ਡਰਾਮੇ ਕਿਉਂ ਕਰੀ ਜਾਂਦੇ ਹੋ? ਕੱਲ ਪਰਸੋਂ ਥੋੜੇ ਦਿਨ ਪਹਿਲੇ ਮੋਤੀ ਬਾਗ ਪੈਲੇਸ ਦੇ ਸਾਹਮਣੇ ਟੀਚਰਾਂ ਨੂੰ ਲਾਠੀਚਾਰਜ ਕੀਤਾ ਗਿਆ ਤੇ ਉਹ ਇੰਜਰਡ ਹੋਏ। ਕੈਪਟਨ ਅਮਰਿੰਦਰ ਸਿੰਘ ਦੇ ਪਰਚਾ ਦਿਓ ਜੀ 307 ਦਾ, ਅਟੈਂਪਟ ਟੂ ਮਰਡਰ। ਕੈਪਟਨ ਦੇ ਰਾਜ ਵਿੱਚ ਜਲੰਧਰ ਆਪਣੇ ਟਰਾਈਡੈਂਟ ਗਰੁੱਪ ਦੇ ਦੋ ਕਿਸਾਨ ਨੇ ਧਰਨਾ ਦਿੱਤਾ, ਉਹਨਾਂ ਪੁਲਿਸ ਨੇ ਫਾਇਰਿੰਗ, ਮਰ ਗਏ। ਕੈਪਟਨ ਦੇ ਦਿਓ ਜੀ।
ਦੂਜੇ ਪਾਸੇ Bhagwant Mann ਲਗਾਤਾਰ ਇਹ ਗੱਲ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੀ ਗ੍ਰਿਫਤਾਰੀ ਤੋਂ ਡਰ ਚੁੱਕਿਆ ਹੈ, ਇਸ ਕਰਕੇ ਐਸਆਈਟੀ ਨੂੰ, ਇਸ ਸਰਕਾਰ ਨੂੰ ਸੁਖਬੀਰ ਸਿੰਘ ਬਾਦਲ ਦਾ ਪਾਸਪੋਰਟ ਜ਼ਬਤ ਕਰਨਾ ਚਾਹੀਦਾ ਹੈ।
ਹੁਣ ਜੋ ਸਾਨੂੰ ਸਾਡੇ ਸੂਤਰਾਂ ਤੋਂ ਪਤਾ ਲੱਗਿਆ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ, ਖਾਸ ਤੌਰ ਤੇ ਪ੍ਰਧਾਨ ਅਕਾਲੀ ਦਲ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਉਹ ਵਿਦੇਸ਼ ਭੱਜਣ ਦੀ ਤਾਕ 'ਚ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਵਾਰੀ ਮੇਰੀ ਹੈ ਅਗਲੀ। ਹਾਲਾਂਕਿ ਕੈਪਟਨ ਸਾਹਿਬ ਉਹਨਾਂ ਦਾ ਪੂਰਾ ਪੂਰਾ ਸਾਥ ਦੇ ਰਹੇ ਨੇ, ਮਾਮਲੇ ਨੂੰ ਬਹੁਤ ਲੰਬਾ ਲਟਕਾ ਰਹੇ ਨੇ ਤਾਂ ਕਿ ਇਹ ਕਿਤੇ ਠੰਡੇ ਬਸਤੇ, ਇਹ ਕਿਤੇ ਠੰਡਾ ਹੋ ਜੇ, ਲੋਕ ਭੁੱਲ ਜਾਣ, ਕੋਈ ਹੋਰ ਮਸਲਾ ਆ ਜੇ, ਉੱਤੋਂ ਦੀ ਪੈ ਜੇ। ਸੋ ਮੈਂ ਇਹ ਮੰਗ ਕਰੂੰਗਾ ਮੁੱਖ ਵਿਰੋਧੀ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਕਿ ਸੁਖਬੀਰ ਸਿੰਘ ਬਾਦਲ, ਸੁਮੇਧ ਸੈਣੀ ਤੇ Parkash Singh Badal ਦੇ ਪਾਸਪੋਰਟ ਜਿਹੜੇ ਆ ਉਹ ਐਸਆਈਟੀ ਚਾਹੇ ਕੋਰਟ ਦੇ ਥਰੂ ਲਵੇ, ਉਹ ਆਪਣੇ ਕਬਜ਼ੇ 'ਚ ਲਵੇ।
ਦਰਅਸਲ ਆਈਜੀ ਉਮਰਾਨੰਗਲ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਅਗਲਾ ਨੰਬਰ ਸੁਖਬੀਰ ਸਿੰਘ ਬਾਦਲ ਦਾ ਹੋ ਸਕਦਾ ਹੈ ਅਤੇ ਉਹਨਾਂ ਨੂੰ ਤਲਬ ਹੀ ਨਹੀਂ, ਸਿੱਧਾ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਇਸੇ ਨੂੰ ਲੈ ਕੇ ਹੁਣ ਸਾਬਕਾ ਡੀਜੀਪੀ ਸੁਮੇਧ ਸੈਣੀ ਨੂੰ ਵੀ ਐਸਆਈਟੀ ਨੇ ਤਲਬ ਕਰ ਲਿਆ। ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਉਹਨਾਂ ਨੂੰ ਤਲਬ ਕੀਤਾ ਜਾਏਗਾ, ਉਸ ਪੁੱਛਗਿੱਛ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਕਿਸੇ ਵੀ ਵੇਲੇ ਹੋ ਸਕਦੀ ਹੈ। ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਹੁਣ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਅਤੇ ਬਾਦਲ ਪਰਿਵਾਰ ਵੀ ਮੈਦਾਨ ਦੇ ਵਿੱਚ ਨਿਤਰਿਆ ਹੋਇਆ। Parkash Singh Badal ਨੇ ਖੁਦ ਮੈਦਾਨ ਦੇ ਵਿੱਚ ਆ ਕੇ ਕਹਿ ਦਿੱਤਾ ਹੈ ਕਿ ਕੋਈ ਵੀ ਡਰਾਮਾ ਕਰਨ ਦੀ ਲੋੜ ਨਹੀਂ ਹੈ, ਮੈਂ ਗ੍ਰਿਫਤਾਰ ਹੋਣ ਦੇ ਲਈ ਤਿਆਰ ਹਾਂ। ਪਰ ਵਿਰੋਧੀ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਪਣੇ ਪੁੱਤਰ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰੀ ਤੋਂ ਬਚਾਉਣ ਦੇ ਲਈ Parkash Singh Badal ਇਹ ਡਰਾਮਾ ਖੇਡ ਰਹੇ ਨੇ, ਜਦਕਿ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਸਾਨੂੰ, ਯਾਨੀ ਕਿ ਬਾਦਲ ਪਰਿਵਾਰ ਨੂੰ ਗ੍ਰਿਫਤਾਰ ਕਰਨ ਦੇ ਲਈ ਕੈਪਟਨ ਸਰਕਾਰ ਡਰਾਮੇ ਖੇਡ ਰਹੀ ਹੈ। ਇਸ ਤਰ੍ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਡਰਾਮਾ ਡਰਾਮਾ ਚੱਲ ਰਿਹਾ ਹੈ। ਪਰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ Bhagwant Mann ਦਾ ਕਹਿਣਾ ਹੈ ਕਿ ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਬਚਾ ਰਹੇ ਸਨ ਅਤੇ ਹੁਣ ਜਦੋਂ ਐਸਆਈਟੀ ਇਹਨਾਂ ਨੂੰ ਹੱਥ ਪਾਉਣ ਲੱਗੀ ਹੈ ਤਾਂ ਜੇਕਰ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਨਹੀਂ ਬਚਾਉਂਦੇ ਤਾਂ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਨਿਸ਼ਚਿਤ ਹੈ। ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਪਾਸਪੋਰਟ ਸੁਖਬੀਰ ਸਿੰਘ ਬਾਦਲ ਦਾ ਜ਼ਰੂਰ ਜ਼ਬਤ ਕਰ ਲੈਣਾ ਚਾਹੀਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਚੁੱਕਾ ਹੈ ਕਿ ਉਹ ਗ੍ਰਿਫਤਾਰ ਜ਼ਰੂਰ ਹੋਏਗਾ, ਇਸ ਕਰਕੇ ਉਹ ਕਿਸੇ ਵੀ ਵੇਲੇ ਵਿਦੇਸ਼ ਭੱਜ ਸਕਦਾ ਹੈ, ਇਸ ਕਰਕੇ ਉਸ ਦੀ ਗ੍ਰਿਫਤਾਰੀ ਜ਼ਰੂਰ ਹੋਣੀ ਚਾਹੀਦੀ ਹੈ। ਪਰ ਬਾਦਲ ਪਰਿਵਾਰ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਚੈਲੰਜ ਕਰਦਾ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਸਬੂਤ ਹੈ ਤਾਂ ਸਾਨੂੰ ਗ੍ਰਿਫਤਾਰ ਕਰਕੇ ਦਿਖਾਓ। Parkash Singh Badal ਨੇ ਵੀ ਇਹ ਗੱਲ ਕਹੀ ਸੀ, ਅੱਜ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਕਹੀ ਹੈ ਅਤੇ ਬਾਦਲ ਪਰਿਵਾਰ ਦੀ ਨੂੰਹ Harsimrat Kaur Badal ਵੀ ਅਜਿਹੀਆਂ ਗੱਲਾਂ ਕਰਦੇ ਦਿਖਾਈ ਦੇ ਰਹੇ ਨੇ। ਇਸ ਤਰ੍ਹਾਂ ਬਾਦਲ ਪਰਿਵਾਰ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ। ਸਰਕਾਰ ਕਹਿ ਰਹੀ ਹੈ ਕਿ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਅਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹਨਾਂ ਦੇ ਪਾਸਪੋਰਟ ਜ਼ਬਤ ਕਰ ਲੈਣੇ ਚਾਹੀਦੇ ਨੇ। ਇਸ ਤਰ੍ਹਾਂ ਪੂਰੀ ਸਿਆਸਤ, ਪੰਜਾਬ ਦੀ ਪੂਰੀ ਸਿਆਸਤ ਇਸ ਵੇਲੇ ਬਾਦਲ ਪਰਿਵਾਰ ਦੇ ਆਲੇ ਦੁਆਲੇ ਘੁੰਮਦੀ ਦਿਖਾਈ ਦੇ ਰਹੀ ਹੈ। ਹੋਰ ਕੀ ਕੁਝ ਕਿਹਾ ਇਸ ਵੇਲੇ Bhagwant Mann ਨੇ ਸੁਖਬੀਰ ਸਿੰਘ ਬਾਦਲ ਅਤੇ ਬੇਅਦਬੀ ਕਾਂਡ ਅਤੇ ਗੋਲੀ ਕਾਂਡ ਨੂੰ ਲੈ ਕੇ, ਤੁਸੀਂ ਉਹ ਸੁਣੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਪਹਿਲਾਂ ਵੀ ਐਸਆਈਟੀ ਨੇ ਇਹ ਦੱਸਿਆ ਸੀ ਕਿ ਚਰਨਜੀਤ ਸ਼ਰਮਾ ਜਿਹੜਾ ਸੀ ਉਹ ਵਿਦੇਸ਼ ਭੱਜਣ ਦੀ ਤਾਕ ਦੇ ਵਿੱਚ ਸੀਗਾ। ਸ਼ਾਇਦ ਇਸੇ ਕਰਕੇ ਸੁਖਬੀਰ ਸਿੰਘ ਬਾਦਲ ਇਸ ਵਾਰ ਵਿਧਾਨ ਸਭਾ ਦੇ ਸੈਸ਼ਨ 'ਚ ਇੱਕ ਦਿਨ ਵੀ ਨਹੀਂ ਗਿਆ, ਕਿ ਉਹ ਸ਼ਾਇਦ ਸੱਚਾਈ ਤੋਂ ਲੁਕਦਾ ਫਿਰਦਾ, ਪਰ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਇੱਕ ਪਾਸੇ ਤਾਂ ਉਹ ਵਫਦ ਲੈ ਕੇ ਅਕਾਲੀ ਦਲ ਵਾਲੇ ਰਾਜਪਾਲ ਕੋਲ ਜਾਂਦੇ ਨੇ ਜੀ ਸੈਸ਼ਨ ਲੰਬਾ ਕਰੋ, ਸੈਸ਼ਨ ਛੋਟਾ ਹੈ, ਤੇ ਜਦੋਂ ਸੈਸ਼ਨ 12 ਤੋਂ ਲੈ ਕੇ 25 ਤੱਕ ਚੱਲ ਰਿਹਾ ਤਾਂ ਤੁਸੀਂ ਇੱਕ ਦਿਨ ਵੀ ਨਹੀਂ ਜਾ ਰਹੇ ਉੱਥੇ। ਇਹਦਾ ਮਤਲਬ ਉਹ ਤੁਹਾਡਾ ਪਹਿਲਾਂ ਵਾਲਾ ਤੁਹਾਡਾ ਡਰਾਮਾ ਸੀ ਜਿਹੜਾ ਤੁਸੀਂ ਸਿਰਫ ਖਬਰ ਲਵਾਉਣ ਵਾਸਤੇ ਜਾ ਰਹੇ ਹੋ ਤੁਸੀਂ ਰਾਜਪਾਲ ਨੂੰ ਮਿਲਣ। ਫਿਰ ਸਤਿਕਾਰਯੋਗ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਉਹ ਆਪਣੇ ਪੁਰਾਣੇ 80ਵੇਂ ਦਹਾਕੇ ਵਾਲੇ ਅੰਦਾਜ਼ 'ਚ ਦਿਸੇ ਕਿ ਜੀ ਮੈਂ ਤਾਂ ਆਪਣੇ ਕੱਪੜੇ ਨਾਲ ਲਈ ਫਿਰਦਾ ਜੀ, ਮੈਨੂੰ ਤਾਂ ਹੁਣ ਜਦੋਂ ਮਰਜ਼ੀ ਜੇਲ੍ਹ 'ਚ ਲੈ ਜਾਓ। ਇਹ 80ਵੇਂ ਦਹਾਕਿਆਂ 'ਚ ਉਹ ਜਥੇਦਾਰਾਂ ਨੂੰ ਮਗਰ ਲਾ ਲੈਂਦੇ ਸੀ, ਲੋਕਾਂ ਨੂੰ ਉਦੋਂ ਮਗਰ ਲਾ ਲੈਂਦੇ ਸੀ, ਆਓ ਜੀ ਮੋਰਚਾ ਲਾਈਏ, ਆਪਾਂ ਨੂੰ ਜੇਲ੍ਹਾਂ ਭਰੀਏ। ਉਸ ਵੇਲੇ ਕੋਈ ਨਾ ਕੋਈ ਜਿਹੜਾ ਕਾਰਨ ਸੀ ਨਾ ਜੇਲ੍ਹਾਂ 'ਚ ਜਾਣ ਦਾ, ਉਹ ਰਾਜਨੀਤਿਕ ਹੁੰਦਾ ਸੀ ਕਿਤੇ ਨਾ ਕਿਤੇ। ਪਰ ਬਾਦਲ ਸਾਹਿਬ ਸ਼ਾਇਦ ਇਹ ਭੁੱਲਦੇ ਨੇ ਕਿ ਇਸ ਵਾਰ ਤੁਹਾਨੂੰ ਕੱਪੜੇ ਨਾਲ ਲਿਜਾਣ ਦੀ ਲੋੜ ਨਹੀਂ। ਜੇ ਐਸਆਈਟੀ ਨੂੰ ਤੁਸੀਂ ਕੈਪਟਨ ਸਾਹਿਬ ਨੇ ਫ੍ਰੀਲੀ ਕੋਈ ਪੋਲੀਟੀਕਲ ਪ੍ਰੈਸ਼ਰ ਨਾ ਪਾਇਆ ਤਾਂ ਤੁਹਾਨੂੰ ਜੇਲ੍ਹ 'ਚ ਵਰਦੀ ਮਿਲੂਗੀ।
ਤੇ ਉਹਨਾਂ ਨੇ ਕੱਲ ਇਹ ਕਿਹਾ ਵੱਡੇ ਬਾਦਲ ਸਾਹਿਬ ਨੇ ਕਿ ਜੀ ਰਾਜ ਕਰਦਿਆਂ ਤੋਂ ਜੇ ਗਲਤੀਆਂ ਹੋ ਗਈਆਂ ਹੋਣ ਤਾਂ ਅਸੀਂ ਸਾਰੇ ਪੰਜਾਬੀਆਂ ਤੋਂ ਮਾਫੀਆਂ ਮੰਗਦੇ ਹਾਂ। ਕਿਰਪਾ ਕਰਕੇ ਦੱਸਣਗੇ ਗਲਤੀਆਂ ਕਿਹੜੀਆਂ-ਕਿਹੜੀਆਂ ਨੇ, ਕਿਹੜੀਆਂ-ਕਿਹੜੀਆਂ ਨੂੰ ਉਹ ਗਲਤੀਆਂ ਮੰਨਦੇ ਨੇ? ਕੀ ਉਹਨਾਂ ਗਲਤੀਆਂ ਦੇ ਵਿੱਚ ਬਹਿਬਲ ਕਲਾਂ ਗੋਲੀਕਾਂਡ ਵੀ ਹੈ? ਕੀ ਉਹਨਾਂ ਗਲਤੀਆਂ ਦੀ ਲਿਸਟ ਦੇ ਵਿੱਚ ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਹੈ? ਕੀ ਉਹਨਾਂ ਗਲਤੀਆਂ ਦੇ ਵਿੱਚ ਕੋਟਕਪੂਰੇ ਭੀੜ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਤੇ ਸੀਵਰੇਜ ਦਾ ਗੰਦਾ ਪਾਣੀ ਛਿੜਕਣਾ, ਉਹ ਵੀ ਉਹਦੇ 'ਚ ਹੈ? ਇਸੇ ਤਰ੍ਹਾਂ ਹੀ ਇਹ ਪਹਿਲਾਂ ਬਿਨਾਂ ਬੁਲਾਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਟੱਬਰ ਉੱਥੇ ਵੀ ਜੁੱਤੀਆਂ ਸਾਫ਼ ਕਰਕੇ, ਭਾਂਡੇ ਮਾਂਜ ਕੇ, ਲੰਗਰ ਦੀ ਸੇਵਾ ਕਰਕੇ ਆਏ। 3 ਦਿਨ ਪੱਤਰਕਾਰ ਪੁੱਛੀ ਗਏ ਨੇ, ਗਲਤੀਆਂ ਤਾਂ ਦੱਸ ਦਿਓ ਕਿਹੜੀਆਂ ਨੇ। 3 ਦਿਨ ਉਦੋਂ ਮੈਨੂੰ ਦੱਸਿਆ, ਕਹਿੰਦੇ ਬਸ ਸਾਰੀਆਂ ਗਲਤੀਆਂ ਹੀ ਨੇ। ਜੇ ਬਾਦਲ ਸਾਹਿਬ ਇਹ ਦੱਸਣਗੇ ਕਿ ਹਾਂ, ਬਹਿਬਲ ਕਲਾਂ, ਬਰਗਾੜੀ, ਕੋਟਕਪੂਰਾ ਇਹ ਸਾਡੀਆਂ ਗਲਤੀਆਂ ਨੇ, ਸਾਡੇ ਰਾਜ ਦੌਰਾਨ ਹੋਈਆਂ ਗਲਤੀਆਂ ਨੇ, ਇਹਦੀ ਮਾਫੀ ਮੰਗ ਰਹੇ, ਤਾਂ ਪੰਜਾਬੀ ਸੋਚਣਗੇ ਕਿ ਇਹ ਗਲਤੀਆਂ ਮਾਫੀ ਦੇ ਕਾਬਿਲ ਨੇ। ਬਾਦਲ ਸਾਹਿਬ, ਗਲਤੀਆਂ ਦੀ ਮਾਫੀ ਮਿਲ ਜਾਂਦੀ ਹੈ, ਪਾਪਾਂ ਦੀ ਮਾਫੀ ਨਹੀਂ ਮਿਲਦੀ। ਇਸ ਵਾਰ ਤੁਹਾਡਾ ਕਾਰਨ ਜੇਲ੍ਹ ਜਾਣ ਦਾ ਰਾਜਨੀਤਿਕ ਨਹੀਂ ਹੋਊਗਾ, ਤੁਹਾਡਾ ਨਿੱਜੀ ਹੋਊਗਾ। ਤੁਹਾਡੇ ਤੇ ਬਹੁਤ ਗੰਭੀਰ ਦੋਸ਼ ਲੱਗ ਰਹੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣ ਦੇ, ਔਰ ਇੰਨੇ ਗੰਭੀਰ ਦੋਸ਼ਾਂ ਤੇ ਜਾਣਾ, ਇਹਨੂੰ ਤੁਸੀਂ ਕਿਰਪਾ ਕਰਕੇ ਹੁਣ ਲੋਕਾਂ ਨੂੰ, ਪੰਜਾਬੀਆਂ ਨੂੰ ਇਮੋਸ਼ਨਲ ਬਲੈਕਮੇਲ ਨਾ ਕਰੋ। ਹੁਣ ਤੁਹਾਡੇ ਇਹ ਪੱਤੇ ਨਹੀਂ ਚੱਲਣੇ। ਹੁਣ ਨਵੀਂ ਪੀੜ੍ਹੀ ਹੈ, ਉਹਨਾਂ ਕੋਲੇ ਗੂਗਲ, WhatsApp, social media, ਹਰ ਇੱਕ ਚੈਨਲ ਉਹਨਾਂ ਕੋਲੇ ਹੈ, ਹਰ ਇੱਕ ਅਖਬਾਰ ਉਹਨਾਂ ਕੋਲੇ ਹੈ, ਆਪ ਉਹ ਆਪਦੇ ਵਿਊ ਜਿਹੜੇ ਪ੍ਰਗਟ ਕਰ ਸਕਦੇ ਨੇ। ਹੁਣ ਤੁਸੀਂ ਕਿਤੇ ਨਾ ਕਿਤੇ ਇਹ ਗੱਲ ਕਹਿ ਕੇ ਲੋਕਾਂ ਤੋਂ ਸਿੰਪਥੀ ਲੈ ਰਹੇ ਹੋ ਕਿ ਜੀ ਮੈਨੂੰ ਅੰਦਰ ਕਰਨਗੇ। ਤੇ ਨਾਲ ਤੁਸੀਂ, ਮੈਂ ਖੁਦ ਇਹ ਪਿਛਲੇ 5 ਸਾਲਾਂ ਤੋਂ ਕਹਿੰਦਾ ਆ ਰਿਹਾ ਸਟੇਜਾਂ ਤੇ ਕਿ ਬਾਦਲ ਸਾਹਿਬ, ਪ੍ਰਮਾਤਮਾ ਤੁਹਾਡੀ ਉਮਰ ਲੰਬੀ ਕਰੇ, ਤੁਸੀਂ ਆਪਣੇ ਅੱਖੀਂ ਆਪਣੇ ਅਕਾਲੀ ਦਲ ਦਾ ਹਾਲ ਦੇਖ ਕੇ ਜਾਓ, ਜਿਸ ਤਰੀਕੇ ਤੁਸੀਂ ਸਿਆਸਤ ਕੀਤੀ ਹੈ, ਧਰਮ ਨੂੰ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਜਜ਼ਬਾਤਾਂ ਨੂੰ ਵਰਤਿਆ। ਠੀਕ ਹੈ ਜੀ। ਨੰਬਰ 2, ਮੈਨੂੰ ਬੜੀ ਖੁਸ਼ੀ ਹੈ ਕਿ 8 ਤਰੀਕ ਨੂੰ ਜਦੋਂ ਅਸੀਂ ਬਿਜਲੀ ਅੰਦੋਲਨ ਸ਼ੁਰੂ ਕੀਤਾ ਸੀ ਤਾਂ ਅਕਾਲੀ ਦਲ ਤੇ ਕਾਂਗਰਸ ਵਾਲੇ ਕਹਿੰਦੇ ਸੀ ਇਹ ਆਮ ਆਦਮੀ ਪਾਰਟੀ ਕੋਲੇ ਕੋਈ ਮੁੱਦਾ ਹੋਰ ਹੈ ਨਹੀਂ, ਉਹ ਤਾਂ ਮੁੱਦਾ ਭਾਲਦੇ ਫਿਰਦੇ ਨੇ, ਇਹ ਤਾਂ ਨੌਟੰਕੀ ਹੈ। ਬਿਜਲੀ ਦੇ ਬਿੱਲਾਂ ਨੂੰ ਉਹ ਕੋਈ ਮੁੱਦਾ ਨਹੀਂ ਮੰਨਦੇ ਸੀ। ਤੇ ਕੱਲ ਮਜੀਠੀਏ ਹੋਰੀਂ ਆਪਣੇ ਸਰੀਰ ਤੇ ਬਿਜਲੀ ਦੇ ਬਿੱਲ ਲਾ ਕੇ ਵਿਧਾਨ ਸਭਾ 'ਚ ਫਿਰਦੇ ਸੀ, ਫਿਰ ਵਾਕਆਊਟ ਕਰਦੇ ਫਿਰਦੇ ਸੀ। ਸ਼ੁਕਰ ਹੈ ਕਿਸੇ ਨਵੀਂ ਪਾਰਟੀ ਤੋਂ ਵੀ ਕੋਈ ਉਹਨਾਂ ਨੇ ਕੰਮ ਸਿੱਖਿਆ। ਅਸੀਂ ਇਹੀ ਗੱਲ ਕਰਦੇ ਸੀਗੇ ਜਦੋਂ ਪਾਰਟੀ ਬਣਾਈ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਸਿਖਾਉਣ ਆਏ ਇਹਨਾਂ ਨੂੰ। ਆ ਗਏ ਨਾ ਹੁਣ ਫਿਰ ਆਨੇ ਵਾਲੀ ਥਾਂ ਤੇ ਕਿ ਹਾਂ, ਬਿਜਲੀ ਦਾ ਬਿੱਲ ਜਿਹੜਾ ਮੁੱਦਾ ਹੈ, ਆਪ ਹੀ ਥਰਮਲ ਪਲਾਂਟ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਵੇਚੇ ਨੇ ਤੇ ਆਪ ਹੀ ਬਿਜਲੀ ਦੇ ਬਿੱਲਾਂ ਦਾ ਵਿਰੋਧ ਕਰ ਰਹੇ ਨੇ।
ਇਹ ਕਿਵੇਂ, ਇਹਨਾਂ ਨੂੰ ਕੀ ਹੱਕ ਹੈ ਇਸ ਗੱਲ ਦਾ? ਜਾਓ ਫਿਰ ਲੋਕਾਂ ਦੇ ਘਰਾਂ 'ਚ, ਤੁਸੀਂ ਜਾ ਕੇ ਦੇਖੋ ਗਰੀਬਾਂ ਦੇ ਬਿੱਲ, ਇੱਕ ਬੱਲਬ ਇੱਕ ਪੱਖਾ, ਦੋ ਬੱਲਬ ਇੱਕ ਪੱਖਾ, ਪੱਖਾ ਤਾਂ ਹਾਲਾਂਕਿ ਚੱਲਦਾ ਵੀ ਨਹੀਂ, ਤੇ 80-80 ਹਜ਼ਾਰ ਦੇ ਬਿੱਲ, 90-90 ਹਜ਼ਾਰ ਦੇ ਬਿੱਲ, 98-98 ਹਜ਼ਾਰ ਦੇ ਬਿੱਲ ਕਿੱਥੋਂ ਆ ਗਏ? ਕਿਹੜੀ ਬਿਜਲੀ ਫੂਕੀ ਉਹਨਾਂ ਨੇ? ਇਹਦਾ ਕੋਈ ਜਾਂਚ ਤਾਂ ਕਰਾ ਲਓ। ਇਹ ਕਹਿੰਦੇ ਬਿਜਲੀ ਮੁੱਦਾ ਹੀ ਕੋਈ ਨਹੀਂ। ਤੇ ਸਾਡੇ ਬਿਜਲੀ ਮੰਤਰੀ ਸਾਹਿਬ ਮਾਨਯੋਗ ਗੁਰਪ੍ਰੀਤ ਕਾਂਗੜ ਜੀ, ਤੁਸੀਂ ਸੁਣਿਆ ਹੋਣਾ, ਉਹ ਸੱਤਾ ਦੇ ਨਸ਼ੇ ਦੇ ਵਿੱਚ ਬੋਲ ਰਹੇ ਨੇ, Bhagwant Mann ਕਦੇ ਮੀਟਰ ਜੋੜਦਾ ਤਾਰ ਨਾਲ ਲੱਗ ਕੇ, ਬਿਜਲੀ ਨਾਲ ਲੱਗ ਕੇ ਮਰ ਜਾਊਗਾ। ਠੀਕ ਹੈ ਜੀ। ਸੋ ਇਹ ਇੱਥੋਂ ਇਹਨਾਂ ਸਿੱਧ ਹੁੰਦਾ ਕਿ ਕਿੰਨਾ ਕੁ ਇਹ ਆਮ ਲੋਕਾਂ ਦੇ ਪ੍ਰਤੀ ਸੀਰੀਅਸ ਨੇ। ਠੀਕ ਹੈ ਜੀ, ਇਹ ਇਹਨਾਂ ਦੀ ਬੋਲੀ ਹੈ ਇਸ ਲੈਵਲ ਦੀ। ਸੋ ਕੋਈ ਗੱਲ ਨਹੀਂ, ਇਹਨਾਂ ਨੂੰ ਬੋਲੀ ਜਾਣ ਦਿਓ, ਮੈਂ ਉਹਦਾ ਕੋਈ ਜਵਾਬ ਨਹੀਂ ਦੇਣਾ। ਪਰ ਹਾਂ, ਇੰਨਾ ਸਾਨੂੰ ਪਤਾ ਹੈ ਕਿ ਅਸੀਂ ਵਿਰੋਧੀ ਪਾਰਟੀ ਹੋਣ ਦੇ ਨਾਤੇ ਇਸ ਵਾਰ ਵਿਧਾਨ ਸਭਾ ਦੇ ਵਿੱਚ ਸਰਕਾਰ ਨੂੰ ਘੇਰਿਆ ਹੈ। ਭਾਵੇਂ ਉਹ ਇੰਡੋ ਕੈਨੇਡੀਅਨ ਬੱਸਾਂ ਇਹਨਾਂ ਦੀਆਂ, ਟਰਾਂਸਪੋਰਟ ਪਾਲਿਸੀ ਹੈ ਨਹੀਂ, ਇਸੇ ਕਰਕੇ ਇਹਨਾਂ ਦੇ ਆਪਦੇ ਐਮਐਲਏ ਰਾਜਾ ਵੜਿੰਗ ਨੂੰ ਕਹਿਣਾ ਪਿਆ, ਜੇ ਟਰਾਂਸਪੋਰਟ ਪਾਲਿਸੀ ਨਾ ਬਣਾਈ ਮੈਂ ਧਰਨਾ ਦੇਊਂਗਾ। ਭਾਵੇਂ ਉਹ ਰੇਤੇ ਦੀਆਂ ਖੱਡਾਂ ਜਿਹੜੀਆਂ ਨਜਾਇਜ਼ ਚੱਲਦੀਆਂ, ਮਾਈਨਿੰਗ, ਉਹਦਾ ਮੁੱਦਾ ਹੋਵੇ, ਭਾਵੇਂ ਉਹ ਦਲਿਤਾਂ ਦੇ ਜਿਹੜੇ ਵਿਦਿਆਰਥੀ ਨੇ ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਹੈ ਉਹ ਵਜ਼ੀਫਿਆਂ ਦਾ ਮਾਮਲਾ ਹੋਵੇ, ਆਮ ਆਦਮੀ ਪਾਰਟੀ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਈ ਹੈ ਔਰ ਹਜੇ ਵੀ ਨਿਭਾ ਰਹੇ ਨੇ। ਔਰ ਵਿਰਸਾ ਸਿੰਘ ਵਲਟੋਹਾ ਦਾ ਅੱਜ ਕੁਐਸਚਨ ਲਾਇਆ, ਜਿਹੜੇ ਗੰਨਾ ਉਤਪਾਦਕ ਧੂਰੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਹੋਰ ਥਾਵਾਂ ਤੇ ਧਰਨਾ ਲਾ ਕੇ ਬੈਠੇ ਨੇ, ਉਹਨਾਂ ਦਾ ਮੁੱਦਾ ਵੀ ਹਰਪਾਲ ਚੀਮਾ ਜੀ ਨੇ ਉੱਥੇ ਵਿਧਾਨ ਸਭਾ ਚੁੱਕਿਆ। ਸੋ ਆਮ ਆਦਮੀ ਪਾਰਟੀ ਨੇ ਇਸ ਵਾਰ ਦਰਸਾਇਆ, ਪਿਛਲੀ ਵਾਰ ਛੋਟੇ ਹੁੰਦੇ ਸੀ ਸੈਸ਼ਨ, ਉਦੋਂ ਵੀ ਕੋਸ਼ਿਸ਼ ਕੀਤੀ, ਪਰ ਇਸ ਲੰਬੇ ਸੈਸ਼ਨ 'ਚ ਇਹ ਗੱਲ ਸਾਬਤ ਹੋ ਗਈ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੌਕੀਦਾਰ ਦਾ ਜਿਹੜਾ ਰੋਲ ਮਿਲਿਆ ਉਹਨੂੰ, ਉਹਨੂੰ ਨਿਭਾ ਰਹੀ ਹੈ ਔਰ ਨਿਭਾਉਂਦੀ ਰਹੂਗੀ।